ਅੱਜ ਆਪਾਂ ਸਾਂਝੀ ਕਰਾਂਗੇ ਮਾਖੋ ਦੈਂਤ ਦੀ ਸਾਖੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਵੇਂ ਉਸ ਨੂੰ ਖਤਮ ਕੀਤਾ ਸੀ। ਜਿਸ ਇਲਾਕੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰਹੇ ਸਨ, ਉੱਥੇ ਮਾਖੋ ਨਾਂ ਦਾ ਇੱਕ ਸ਼ਕਤੀਸ਼ਾਲੀ ਦੈਂਤ ਰਾਖਸ਼ ਰਹਿੰਦਾ ਸੀ। ਮਾਖੋ ਆਪਣੀ ਸਰੀਰਕ ਸ਼ਕਤੀ ਅਤੇ ਜਾਦੂਈ ਤਾਕਤਾਂ ਨਾਲ ਬਹੁਤ ਹੰਕਾਰੀ ਹੋ ਗਿਆ ਸੀ। ਡਰ ਦਾ ਮਾਹੌਲ ਉਹ ਆਪਣੇ ਆਪ ਨੂੰ ਅਜਿੱਤ ਸਮਝਦਾ ਸੀ ਅਤੇ ਆਮ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦਾ ਸੀ। ਉਹ ਫਸਲਾਂ ਬਰਬਾਦ ਕਰ ਦਿੰਦਾ, ਪਿੰਡਾਂ 'ਤੇ ਹਮਲਾ ਕਰਦਾ ਅਤੇ ਮਨੁੱਖੀ ਵਸਤੂਆਂ ਨੂੰ ਤਬਾਹ ਕਰ ਦਿੰਦਾ ਸੀ। ਲੋਕ ਡਰ ਦੇ ਮਾਰੇ ਕੋਈ ਉਪਾਅ ਨਹੀਂ ਕਰ ਪਾ ਰਹੇ ਸਨ। ਉਹਨਾਂ ਨੇ ਹਰ ਤਰ੍ਹਾਂ ਦੇ ਦੇਵੀ-ਦੇਵਤਿਆਂ ਅਤੇ ਪੀਰਾਂ-ਫ਼ਕੀਰਾਂ ਨੂੰ ਪੁਕਾਰਿਆ, ਪਰ ਕਿਸੇ ਕੋਲ ਵੀ ਮਾਖੋ ਦਾ ਮੁਕਾਬਲਾ ਕਰਨ ਦੀ ਸ਼ਕਤੀ ਨਹੀਂ ਸੀ। ਜਦੋਂ ਹਰ ਪਾਸੇ ਨਿਰਾਸ਼ਾ ਛਾ ਗਈ ਤਾਂ ਲੋਕਾਂ ਨੇ ਫੈਸਲਾ ਕੀਤਾ ਕਿ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਬਾਰ ਵਿੱਚ ਜਾ ਕੇ ਬੇਨਤੀ ਕਰਨਗੇ, ਕਿਉਂਕਿ ਉਹ ਜਾਣਦੇ ਸਨ ਕਿ ਗੁਰੂ ਸਾਹਿਬ ਸਰਬ ਸ਼ਕਤੀਮਾਨ, ਸ਼ਕਤੀਮਾਨ ਤੇ ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਹਨ। ਬਹੁਤ ਸਾਰੇ ਲੋਕ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪਹੁੰਚੇ। ਉਹਨਾਂ ਨੇ ਹੱਥ ਜੋੜ ਕੇ ਮਾਖੋ ਦੈਂਤ ਦੇ ਸਾਰੇ ਜ਼ੁਲਮਾਂ ਦੀ ਕਥਾ ਸੁਣਾਈ ਤੇ ਰੋ-ਰੋ ਕੇ ਆਪਣੀ ਜਾਨ-ਮਾਲ ਦੀ ਰੱਖਿਆ ਦੀ ਅਰਦਾਸ ਕੀਤੀ। ਗੁਰੂ ਸਾਹਿਬ ਜੀ, ਜੋ ਕਿ ਹਿੰਦ ਦੀ ਚਾਦਰ ਅਤੇ ਮਨੁੱਖਤਾ ਦੇ ਰਖਵਾਲੇ ਸਨ, ਉਹਨਾਂ ਦਾ ਦੁੱਖ ਸੁਣ ਕੇ ਬਹੁਤ ਦ੍ਰਿੜ ਹੋਏ। ਉਹਨਾਂ ਨੇ ਸੰਗਤਾਂ ਨੂੰ ਹੌਸਲਾ ਦਿੱਤਾ ਤੇ ਕਿਹਾ, ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ, ਉਹ ਆਪ ਹੀ ਇਸ ਦੈਂਤ ਦਾ ਅੰਤ ਕਰਨਗੇ। ਗੁਰੂ ਸਾਹਿਬ ਜੀ ਨੇ ਸੰਗਤ ਦੀ ਰੱਖਿਆ ਲਈ ਉਸ ਖੇਤਰ ਵੱਲ ਕੂਚ ਕੀਤੀ ਜਿੱਥੇ ਮਾਖੋ ਰਹਿੰਦਾ ਸੀ। ਮਾਖੋ ਨੂੰ ਜਦੋਂ ਗੁਰੂ ਜੀ ਦੇ ਆਉਣ ਦੀ ਖ਼ਬਰ ਮਿਲੀ ਤਾਂ ਉਸ ਦਾ ਹੰਕਾਰ ਹੋਰ ਵਧ ਗਿਆ। ਉਸ ਨੇ ਗੁਰੂ ਜੀ ਨੂੰ ਇੱਕ ਆਮ ਮਨੁੱਖ ਸਮਝਿਆ ਤੇ ਉਹਨਾਂ ਨੂੰ ਲਲਕਾਰਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਾਂਤ ਵਿੱਚ ਰਹਿ ਕੇ ਉਸ ਦੈਂਤ ਦੀਆਂ ਚਾਲਾਂ ਨੂੰ ਸਮਝਿਆ ਤੇ ਉਸ ਨੂੰ ਯੁੱਧ ਦੇ ਲਈ ਕਮਰ ਕੱਸ ਲਈ ਅਤੇ ਜਦੋਂ ਮਾਖੋ ਦੈਂਤ ਪੂਰੀ ਤਾਕਤ ਨਾਲ ਗੁਰੂ ਸਾਹਿਬ 'ਤੇ ਹਮਲਾ ਕਰਨ ਲਈ ਅੱਗੇ ਵਧਿਆ ਤਾਂ ਗੁਰੂ ਜੀ ਨੇ ਇੱਕੋ ਦੇਵੀ ਸ਼ਕਤੀ ਵਾਲਾ ਤੀਰ ਉਸ ਵੱਲ ਚਲਾਇਆ। ਇਹ ਤੀਰ ਆਮ ਤੀਰ ਨਹੀਂ ਸੀ, ਸਗੋਂ ਇਹ ਨਾਮ ਦੀ ਸ਼ਕਤੀ ਨਾਲ ਭਰਪੂਰ ਸੀ। ਤੀਰ ਸਿੱਧਾ ਮਾਖੋ ਦੈਂਤ ਦੀ ਛਾਤੀ ਵਿੱਚ ਲੱਗਾ। ਤੀਰ ਦੇ ਲੱਗਦੇ ਹੀ ਉਸ ਦੀਆਂ ਸਾਰੀਆਂ ਜਾਦੂਈ ਸ਼ਕਤੀਆਂ ਅਤੇ ਸਰੀਰਕ ਤਾਕਤ ਖਤਮ ਹੋ ਗਈ। ਉਹ ਦਰਦ ਨਾਲ ਚੀਕਿਆ ਤੇ ਜ਼ਮੀਨ 'ਤੇ ਡਿੱਗ ਕੇ ਤੁਰੰਤ ਮਰ ਗਿਆ।
ਮਾਖੋ ਦੈਂਤ ਦੇ ਮਰਨ ਦੀ ਖ਼ਬਰ ਜਦੋਂ ਇਲਾਕਿਆਂ ਦੇ ਵਿੱਚ ਫੈਲੀ ਤਾਂ ਲੋਕਾਂ ਨੇ ਸੁੱਖ ਦਾ ਸਾਹ ਲਿਆ ਤੇ ਸੰਗਤਾਂ ਨੇ ਆ ਕੇ ਗੁਰੂ ਸਾਹਿਬ ਜੀ ਦਾ ਲੱਖ ਲੱਖ ਸ਼ੁਕਰਾਨਾ ਕੀਤਾ, ਉਹਨਾਂ ਦੀ ਜੈ ਜੈਕਾਰ ਕੀਤੀ। ਉਹਨਾਂ ਨੂੰ ਯਕੀਨ ਹੋ ਗਿਆ ਕਿ ਗੁਰੂ ਸਾਹਿਬ ਕੇਵਲ ਸਿਧਾਂਤਾਂ ਦੇ ਰਖਵਾਲੇ ਹੀ ਨਹੀਂ, ਸਗੋਂ ਲੋਕਾਂ ਦੀ ਜਾਨ ਦੀ ਰੱਖਿਆ ਕਰਨ ਵਾਲੇ ਵੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।